ਫਗਵਾੜੇ ਨੂੰ ਆਮ ਆਦਮੀ ਪਾਰਟੀ ਨੂੰ ਆਮ ਆਦੀ ਪਾਰਟੀ ਦੇ ਸਾਰੇ ਵਰਕਰਸ ਵੋਲੰਟੀਅਰਸ ਨੂੰ ਸਾਰੀ ਲੀਡਰਸ਼ਿਪ ਨੂੰ ਲੱਖ ਲੱਖ ਮੁਬਾਰਕਾਂ ਕਿ ਅੱਜ ਅੱਜ ਫਗਵਾੜੇ ਦੀ ਮੇਅਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜੇ ਉਹ ਚੁਣੇ ਗਏ ਨੇ ਤਿੰਨੇ ਸੀਟਾਂ ਜਿਹੜੀਆਂ ਉਹ ਸਾਡੀਰ ਸਾਡੇ ਲਾਇਅੰਸ ਜਿਹੜੇ ਸਾਥੀ ਨੇ ਉਹਨਾਂ ਦੇ ਨੇ ਜਿੱਤੀਆਂ ਨੇ ਜਿਸ ਦੇ ਵਿੱਚ ਸਾਡੇ ਮੇਅਰ ਵੱਜੋਂ ਸ਼੍ਰੀ RAMPAL UPPAL JI ਵਾਰਡ ਨੰਬਰ 18 ਤੋਂ ਸੀਨੀਅਰ ਡਿਪਟੀ ਮੇਅਰ ਦੇ ਵਜੋਂ ਸ਼੍ਰੀ ਤੇਜਪਾਲ ਬਸਰਾ ਜੀ ਵਾਰਡ ਨੰਬਰ 14 ਦੇ ਵਿੱਚੋਂ ਔਰ ਡਿਪਟੀ ਮੇਅਰ ਵਜੋਂ ਸ਼੍ਰੀ ਵਿਪਨ ਕ੍ਰਿਸ਼ਨ ਜੀ ਵਾਰਡ ਨੰਬਰ 16 ਤੋਂ ਇਹਨਾਂ ਤਿੰਨਾਂ ਨੂੰ ਅੱਜ ਇੱਕ ਲੈਂਡਸਲਾਈਡ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਸਾਰੇ ਐਮਸੀ ਸਹਿਬਾਨ ਨੇ ਅੱਜ ਦਵਾਈਏ ਤੇ ਤੇ ਫਗਵਾੜਾ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ ਔਰ ਸਾਥੀਓ ਜਿੱਥੇ ਮੈਂ ਧੰਨਵਾਦ ਕਰਦਾ ਸਾਰੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਫਗਵਾੜੇ ਦੇ ਵਿਕਾਸ ਦੇ ਲਈ ਅੱਜ ਸਾਡਾ ਸਾਥ ਦਿੱਤਾ ਜਿੱਥੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ ਉੱਥੇ ਹੀ ਬਹੁਤ-ਬਹੁਤ ਉਚੇਚੇ ਤੌਰ ਤੇ ਧੰਨਵਾਦ ਡਾਕਟਰ ਚੱਬੇਵਾਲ ਸਾਹਿਬ ਦਾ ਮਾਨ ਸਾਹਿਬ ਦਾ ਮੇਰੇ ਵੀਰ ਰਾਜੇ ਜੀ ਦਾ ਡਾਕਟਰ ਸਨੀ ਜੀ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਹਨਾਂ ਸਾਰੇ ਮੋਤੀਆਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਤੇ ਅੱਜ ਇਹ ਬਹੁਤ ਵੱਡੀ ਲੈਂਡਸਲਾਈਡ ਜਿੱਤੇ ਜਿਹੜੀ ਇਤਿਹਾਸਿਕ ਜਿੱਤੇ ਜਿਹੜੀ ਉਹ ਬਖਸ਼ੀ ਹੈ ਔਰ ਸਭ ਤੋਂ ਵੱਡੀ ਗੱਲ ਆ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਬਾਰ-ਬਾਰ ਬਾਰ-ਬਾਰ ਪਹਿਲਾ ਚੋਣਾਂ ਦੇ ਵਿੱਚ ਜਦੋਂ 46 ਸ਼ਹਿਰਾਂ ਦੀਆਂ ਵੋਟਾਂ ਪੈ ਰਹੀਆਂ ਸੀਗੀਆਂ ਪੰਜ ਕਾਰਪੋਰੇਸ਼ਨਾਂ ਤੇ 41 ਸ਼ਹਿਰ ਔਰ 49 ਬਾਇ ਇਲੈਕਸ਼ਨ ਦੇ ਵਿੱਚ ਪਹਿਲਾ ਉਹਨਾਂ ਦੇ ਵਿੱਚ ਬਹੁਤ ਵੱਡੀ ਜਤਾਮਾਦੀ ਪਾਰਟੀ ਨੂੰ ਮਿਲੀ ਤੇ ਫੇਰ ਹੁਣ ਜਦੋਂ ਕਾਰਪੋਰੇਸ਼ਨਸ ਦੇ ਮੇਅਰ ਲਗਾਉਣ ਦੀ ਵਾਰੀ ਸੀ ਔਰ ਸ਼ਹਿਰਾਂ ਦੇ ਪ੍ਰਧਾਨ ਲਗਾਉਣ ਦੀ ਵਾਰੀ ਸੀ ਤੇ ਇੱਕ ਤਰਫਾ ਹੀ ਫੈਸਲਾ ਜਿਹੜਾ ਉਹ ਸਾਰੇ ਚੁਣੇ ਹੋਏ ਐਮਸੀਆ ਨੇ ਵੀ ਪੂਰੇ ਪੰਜਾਬ ਦੇ ਵਿੱਚ ਦਿੱਤਾ ਹੈ ਪੰਜ ਕਾਰਪੋਰੇਸ਼ਨ ਇਲੈਕਸ਼ਨਸ ਜਿਹੜੀਆਂ ਹੋਈਆਂ ਸੀ ਇਹਨਾਂ ਇਹ ਪਿਛਲੇ ਮਹੀਨੇ 21 ਤਾਰੀਖ ਨੂੰ ਤੇ ਮੈਨੂੰ ਅੱਜ ਦੱਸਦੇ ਹੋਏ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਇਹ ਛੋਟੇ ਸ਼ਹਿਰਾਂ ਦੇ ਨਾਲ ਨਾਲ ਜਿੱਥੇ ਤਕਰੀਬਨ ਦੱਸਣਾ ਚਾਹੂਗਾ ਕਿ ਫਗਵਾੜੇ ਦੀ ਇਲੈਕਸ਼ਨ ਦੇ ਸਬੰਧ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਤੇ ਅੱਜ ਦੀ ਜੋ ਇਹ ਮੇਰਲ ਇਲੈਕਸ਼ਨ ਹੋਈ ਹੈ ਇਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੇ ਉੱਪਰ ਰਿਟਾਇਰਡ ਜੱਜ ਜਸਟਿਸ ਸ਼੍ਰੀ ਹਰਬੰਸ ਲਾਲ ਜੀ ਦੀ ਦੇਖਰੇਖ ਦੇ ਵਿੱਚ ਹੋਈਆਂ ਨੇ ਬੜੀਆਂ ਫ੍ਰੀ ਐਂਡ ਫੇਅਰ ਹੋਈਆਂ ਨੇ ਬੜੀਆਂ ਨਿਊਟਰਲ ਹੋਈਆਂ ਨੇ ਤੇ ਉਹਨਾਂ ਨਿਊਟਰਲ ਚੋਣਾਂ ਦੇ ਵਿੱਚ ਵੀ ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਐਲਾਈਅੰਸਸ ਨੂੰ ਮਿਲੀ ਹੈ ਇਸੇ ਤਰੀਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ ਉਦੋਂ ਵੀ ਕਾਂਗਰਸ ਪਾਰਟੀ ਨੇ ਬੜਾ ਰੋਣਾ ਧੋਣਾ ਬੜਾ ਰੁੰਡੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ ਪਰ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਮੇਅਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇ ਤੇ ਉਹਦੀ ਸਟੈਂਪ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਦੋਂ ਕੇਸ ਪਾਇਆ ਕਾਂਗਰਸੀਆਂ ਨੇ ਤੇ ਹਾਈ ਕੋਰਟ ਨੇ ਸਟੈਂਪ ਲਾ ਕੇ ਉਸ ਫੈਸਲੇ ਨੂੰ ਉਸ ਇਲੈਕਸ਼ਨ ਨੂੰ ਸਹੀ ਵਾਜਬ ਔਰ ਜਾਇਜ਼ ਠਹਿਰਾਇਆ ਸੋ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਮੂੰਹ ਦੀ ਖਾਣੀ ਹੈ ਜਿਹੜੀ ਉਹ ਪਈਏ ਪੂਰੇ ਦੇ ਪੂਰੇ ਪੰਜਾਬ ਦੇ ਵਿੱਚ ਸੋ ਮੈਂ ਅੱਜ ਜਿੱਥੇ ਇਸ ਨਵੀਂ ਬਣੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਦੇਣਾ ਕੰਗ੍ਰੈਚੂਲੇਟ ਕਰਦਾ ਸਾਡੀ ਸਾਰੇ ਸਾਥੀਆਂ ਨੂੰ ਸਾਡੇ ਸਾਰੇ ਵਰਕਰਸ ਨੂੰ ਵਲੰਟੀਅਰਸ ਨੂੰ ਫਗਵਾੜਾ ਦੇ ਕੱਲੇ-ਕੱਲੇ ਨਿਵਾਸੀ ਨੂੰ ਜਿੱਥੇ ਮੁਬਾਰਕਬਾਦ ਦੇਣਾ ਉੱਥੇ ਹੀ ਉਚੇਚੇ ਤੌਰ ਤੇ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਡਾਕਟਰ ਚੱਬੇਵਾਲ ਜੀ ਦਾ ਮਾਨ ਸਾਹਿਬ ਦਾ ਹਰਜੀ ਮੇਰੇ ਵੀਰ ਦਾ ਰਾਜਾ ਜੀ ਦਾ ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਦਲਜੀਤ ਕਾਕਾ ਦਲਜੀਤ ਕਾਕਾ ਜੀ ਸਾਰੇ ਸਾਥੀਆਂ ਨੇ ਸਾਰੇ ਨੇ ਸਾਰੇ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਸਾਡੀ ਸਾਰੀ ਸਮੂੱਚੀ ਸੀਨੀਅਰ ਲੀਡਰਸ਼ਿਪ ਡਾਕਟਰ ਸੰਦੀਪ ਪਾਟਕ ਜੀ ਉਹਨਾਂ ਹੀ ਰਾਗਵ ਚੱਡਾ ਜੀ ਸੰਜੇ ਸਿੰਘ ਜੀ ਸਾਰੀ ਸਾਡੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜੇ ਕਾਰਪੋਰੇਸ਼ਨਾਂ ਦੇ ਉੱਪਰ ਅੱਜ ਸੇਵਾ ਦਾ ਮੌਕਾ ਜਿਹੜਾ ਉਹ ਮਿਲ ਚੁੱਕਿਆ ਤੇ ਮੈਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੂਗਾ ਕਿ ਅ ਅੱਜ ਤੋਂ ਬਾਅਦ ਸਾਰੀਆਂ 13 ਸਾਰੀਆਂ ਪਾਰਟੀਆਂ ਕਿਉਂਕਿ ਇਲੈਕਸ਼ਨ ਤੱਕ ਮੈਂ ਸਮਝਦਾ ਕਿ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ ਤੇ ਹੁਣ ਕਿਉਂਕਿ ਜਦੋਂ ਫਗਵਾੜੇ ਦੇ ਐਮਸੀਆ ਨੇ ਸਾਨੂੰ ਸੇਵਾ ਦਾ ਮੌਕਾ ਦੇ ਦਿੱਤਾ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ ਧੜੇ ਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ-ਕੱਲੇ ਇੱਕ-ਇੱਕ ਘਰ ਦਾ ਇੱਕ-ਇੱਕ ਫਗਵਾੜਾ ਨਿਵਾਸੀ ਦੀ ਡਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਇਸ ਟੀਮ ਦੀ ਹੋਊਗੀ ਸਾਰੀਆਂ ਸਾਰੇ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾ ਮਾਇੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ ਤੁਸੀਂ ਤੁਸੀਂ ਸਿੱਧੇ ਮੱਥੇ ਆ ਕੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ ਮੇਅਰ ਸਾਹਿਬ ਉਹਨਾਂ ਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ ਕਿਉਂਕਿ ਅਸੀਂ ਅਸੀਂ ਸਰਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਫਗਵਾੜਾ ਵਸੀਆਂ ਦਾ ਬਹੁਤ-ਬਹੁਤ ਮੁਬਾਰਕਾਂ ਤੇ ਕੰਗ੍ਰੈਚੂਲੇਸ਼ਨ ਪਹਿਲਾਂ ਮੀਟਿੰਗ ਕੀਤੀ ਸੀ ਉਹ ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਰ ਬਣ ਗਿਆ ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ ਜਿਹੜੀਆਂ 5 ਗਰੰਟੀਆਂ ਦਿੱਤੀਆਂ ਸੀਗੀਆਂ ਜੀ ਉਹਨਾਂ ਦੇ ਉੱਪਰ ਕੱਲ ਤੋਂ ਹੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਤੇ ਕਹਿੰਦੇ ਉਹੀਆਂ Oh yes.